ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਭਾਈ।
ਹੋਰ ਖੈਰ ਸੁੱਖ ਸੀ ਬਾਈ?
ਹਾਂ ਠੀਕ ਆ ਭਾਈ, ਵਧੀਆ।
ਹੋਰ ਸਾਰੇ ਵਧੀਆ ਠੀਕ ਠਾਕ ਨੇ? ਹੈ
ਹਾਂ ਠੀਕ ਹੈ, ਤੁਸੀਂ ਦੱਸੋ ਘਰ ਪਰਿਵਾਰ ਠੀਕ ਆ?
ਹਾਂ ਬਾਈ ਵਧੀਆ ਜਮਾ।
ਚਲੋ ਠੀਕ ਹੀ ਚਾਹੀਦਾ।
ਕਦੋਂ ਕੁ ਆਇਆ ਸੀ ਬਾਈ?
ਬਸ ਹੋ ਗਏ ਪੰਦਰਾਂ ਵੀਹ ਮਿੰਟ ਹੀ ਹੋਇਆ ਇਹਨੂੰ।
ਅੱਛਾ, ਤੇ ਬਾਈ ਗੱਲ ਐ ਸੀ, ਮੈਂ ਤਾਂ ਤੇਰੇ ਨਾਲ ਇੱਕ ਸਲਾਹ ਕਰਨੀ ਸੀ।
ਹੋਰ ਹਾਂ ਭਾਈ, ਕੀ ਸਲਾਹ ਕਰਨੀ ਸੀ ਭਾਈ? ਮੈਂ ਤਾਂ ਇਹਦੇ ਨਾਲ ਅੱਗੇ ਸਲਾਹ ਕਰਕੇ ਮਾਰਿਆ ਪਿਆ, ਮੈਂ ਨਹੀਂ ਤੁਹਾਡੀਆਂ ਗੱਲਾਂ ਚ ਆਉਂਦਾ ਹੁਣ ਤਾਂ ਬਥੇਰਾ ਕੁਛ ਹੋ ਗਿਆ।
ਗ- ਗੱਲ ਤਾਂ ਸੁਣ ਲਓ ਮਾਮਾ ਜੀ ਕੀ ਕਹਿੰਦੇ ਨੇ ਉਹ।
ਉਹੀ ਗੱਲ ਭਾਈ, ਉਹ ਮੈਨੂੰ ਉਹਦੇ ਵਾਲੀ ਗੱਲ ਹੀ ਤੁਸੀਂ ਜਿਹੜੀ ਉਹਦੇ ਕਹਿੰਦੇ ਸੀਗੇ।
ਹਾਂ ਗੱਲ ਤਾਂ ਉਹੀ ਹੈ, ਉਹ ਜਣੀ ਕਲੋਟੀ ਜੀ ਹੋ ਗਈ ਗੱਲ।
ਕਲੋਟੀ ਹੋ ਗਈ?
ਹਾਂ ਉਹਦਾ ਸਮਾਂ ਤੂੰ ਵਧੀਆ ਰਿਹਾ ਬਾਈ, ਪੈਸੇ ਨਹੀਂ ਲਾਏ ਮੇਰੇ ਕਹੇ ਤੋਂ।
ਹਾਂ
ਤੇ ਸ
ਮੇਰੇ ਕਹੇ ਤੂੰ ਤਾਂ ਲਾਤੀ ਤੀ।
ਉਹ ਤਾਂ ਮੈਨੂੰ ਲੱਗਦੀ ਹੈ ਬਾਈ ਪੰਦਰਾਂ ਦਿਨ ਹੋ ਗਏ, ਨਾ ਤਾਂ ਮੁੜ ਕੇ ਫੋਨ ਚੱਕਿਆ ਚੰਦਰੀ ਜੀ ਨੇ, ਤੇ ਮੈਥੋਂ ਤਾਂ ਬਾਈ ਸਿਉਣਾ ਵੀ ਲੈ ਗਈ ਸੀ ਉਦੋਂ ਮਗਰੋਂ। ਹੁਣ ਕੀ ਕਰੀਏ ਬਾਈ, ਤੂੰ ਸਿਆਣਾ ਫੇਰ ਵੀ ਕੋਈ ਹੱਲ ਦੱਸ ਦੇ ਸਾਨੂੰ।
ਸਿਆਣਾ ਮੈਂ ਕੀ ਕਰਾਂ, ਜੇ ਸਿਆਣਾ ਹੁੰਦਾ ਮੈਂ ਤੁਹਾਡੇ ਮਗਰ ਥੋੜੋ ਲੱਗਣਾ ਸੀਗਾ। ਆਹ ਕੁੜੀ ਤਾਂ ਕਹਿੰਦੀ ਮੇਰੀ ਗੱਲ ਹੀ ਹੋਈ ਆ ਉਹਦੇ ਨਾਲ, ਹੁਣ ਕੱਲ ਹੋਈ ਸੀ ਅੱਗੇ।
ਕਾਹਨੂੰ ਹੋਈ ਏ ਮਾਮਾ ਜੀ, ਕਿੰਨਾ ਕੁ ਟਾਈਮ ਮੈਂ ਤੁਹਾਡੇ ਤੋਂ ਲੁਕੋਈ ਜਾਵਾਂ ਹੁਣ? ਕੋਈ ਗੱਲ ਗੁੱਲ ਨਹੀਂ ਮੇਰੀ ਹੋਈ ਉਹਦੇ ਨਾਲ।
ਉਹਨੇ ਤਾਂ ਫੋਨ ਹੀ ਨਹੀਂ ਚੱਕਿਆ ਮੁੜ ਕੇ, ਪੰਦਰਾਂ ਦਿਨ ਹੋ ਗਏ।
ਉਹ ਤਾਂ ਨੰਬਰ ਕਹਿੰਦੇ ਉਹ ਬੈਲਡ ਬੁਲਡ ਹੈ ਨਹੀਂ ਨੰਬਰ ਕਹਿੰਦੇ ਇਹ ਉਹਦਾ।
ਬਸ ਫਿਰ ਤਾਂ ਮਾਂਜਾ ਲਾ ਗਈ, ਉਹ ਮਾਂਜਾ ਲਾਉਣ ਨੂੰ ਆਈ ਸੀਗੀ, ਨਾਲ ਮੈਨੂੰ ਵੀ ਮਰਵਾਤਾ। ਹੋ ਸਕਦਾ ਮੈਂ ਮਿਲਣੀ ਨਾ ਆਉਂਦਾ, ਮੇਰਾ ਪੰਦਰਾਂ ਹਜ਼ਾਰ ਤਾਂ ਬਚ ਜਾਂਦਾ।
ਹੁਣ ਮਾਮਾ ਜੀ ਉਹਨੂੰ ਗੱਲਾਂ ਕਰਨ ਦਾ ਕੀ ਫਾਇਦਾ, ਗੱਲਾਂ ਕਰ ਕਰ ਉਹਦਾ ਕੜਾਹ ਬਣਾਈ ਜਾਂਦੇ ਆ। ਮੈਂ ਤਾਂ ਇਹ ਕਹਿੰਦੀ ਆ ਵੀ ਕੋਈ ਹੱਲ ਦੱਸੋ ਵੀ ਕੀ ਕਰੀਏ। ਉਹ ਜਿਹੜਾ ਪਤਾ ਕਹਿੰਦੇ ਸੀ ਉਹਦੇ ਘਰੇ ਘੁਰੇ ਜਾ ਆਉਂਦੇ ਆ, ਕਿੱਥੇ ਐ?
ਪਤਾ ਤਾਂ ਕਿਹੜਾ ਗਾ ਉਹ ਭਾਈ, ਪਤਾ ਫਿਰ ਉਹ ਜਦੋਂ ਨੰਬਰ ਫੇਕ ਸੀ ਤੇ ਪਤਾ ਕਿਹੜਾ ਸਹੀ ਦੱਸ ਕੇ ਗਈ ਹੋਊਗੀ ਉਹ। ਉਹਦਾ ਸਹੀ ਬੰਦੇ ਦੱਸਦੇ ਹੁੰਦੇ ਆ, ਇਹੋ ਜਿਹੇ ਪਤਾ ਸਹੀ ਦੱਸਦੇ ਹੁੰਦੇ ਆ ਹੁਣ।
ਜੇ ਮਾਮਾ ਮੇਰੀ ਗੱਲ ਸੁਣ, ਮੈਂ ਤਾਂ ਜਵਾਖੜੀ ਤੀ, ਤੂੰ ਤਾਂ ਸਿਆਣਾ ਪੈਣਾ ਸੀ, ਤੂੰ ਤਾਂ ਮੈਨੂੰ ਰੋਕ ਹੀ ਸਕਦਾ ਸੀ ਵੀ ਭਾਈ ਇਹੋ ਜਿਹੇ ਕੰਮਾਂ 'ਚ ਕੁਛ ਨਹੀਂ ਰੱਖਿਆ।
ਹਾਂ ਮੈਂ ਤੈਨੂੰ ਆਪ ਹੀ ਰੋਕ ਸਕਦਾ ਸੀ, ਤੂੰ ਤਾਂ ਮਾਰ ਮਾਰ ਮਿੱਠੀਆਂ ਦੋਨੇ ਰਲ ਗਈਆਂ ਇੱਕੋ, ਉਹ ਤਾਂ ਉਹਦਾ ਕੰਮ ਹੀ ਸੀ। ਚੱਲ ਤੂੰ ਵੀ ਉਹਦੇ ਨਾਲ ਲਾ ਕੇ ਸਾਂਪ ਵੀ ਲਾ ਲਈ, ਦਸ ਹਜ਼ਾਰ ਤਾਂ ਦਿੱਤਾ ਦਿੱਤਾ ਸੀ ਸਾਂਪ ਵੀ। ਮੈਨੂੰ ਵੀ ਐ ਹੋਗਾ ਮੈਂ ਚੱਲ ਜਦੋਂ ਅੱਠ ਤੋਲੇ ਇਹ ਦੇ ਜਾਂਦੀ ਆ, ਤਿੰਨ ਚਾਰ ਤੋਲੇ ਤੁਸੀਂ ਦਿੱਤੇ, ਦਿਖਾ ਕੇ ਗਈ ਇੱਥੇ ਸਾਨੂੰ, ਤਾਂ ਜਾ ਕੇ ਮੈਂ ਸਾਂਪ ਲਾ ਕੇ ਫੜਾਤੀ।
ਹੁਣ ਮਾਮਾ ਜੀ ਕੁਛ ਤਾਂ ਕਰਨਾ ਪਊਗਾ। ਹੁਣ ਜਿਹੜਾ ਕੁਛ ਹੋ ਗਿਆ ਹਵਾ ਗਿਆ, ਉਹ ਗੱਲਾਂ ਥੋੜੀ ਵਾਪਸ ਆਉਣਗੀਆਂ। ਹੁਣ ਮੈਨੂੰ ਹੱਲ ਦੱਸੋ। ਮੇਰੇ ਤਾਂ ਅੱਠ ਅੱਠ ਤੋਲੇ ਤੀਗਾ, ਘੱਟ ਵੀ ਨਹੀਂ ਤੀ ਵੱਧ ਨਹੀਂ ਤੀ। ਮੈਨੂੰ ਤਾਂ ਜੇ ਲੱਗ ਗਿਆ ਨਾ ਉਹਨੂੰ ਪਤਾ ਸੌਣ ਲੱਗੇ ਮੇਰੇ ਤਾਂ ਨਾ ਪੁੱਛੋ ਨਾ।
ਬਾਈ ਤੂੰ ਸਿਆਣਾ, ਗੱਲ ਨੂੰ ਸਾਂਭ, ਸਾਥੋਂ ਜਿਹੜਾ ਕੁਛ ਹੋ ਗਿਆ ਹੋ ਗਿਆ ਕਮਲੀਆਂ ਤੋਂ, ਵੀਰ ਬਣ ਕੇ ਹੁਣ ਕਲੇਸ਼ ਤੋਂ ਬਚਾ ਲੈ।
ਭਾਈ ਦੇਖੋ ਇਹ ਗੱਲਾਂ ਦੇ ਨਾਲ ਤਾਂ ਹੁਣ ਘਰੇ ਪਰਦੇ ਰਹਿਣਗੇ, ਤੁਹਾਡੇ ਕਿਹੜੇ ਕਿਹੜਾ ਪਤਾ ਨਹੀਂ ਲੱਗਣਾ, ਇਹਨਾਂ ਦੇ ਕੀ ਵੀ ਘਰੇ ਪਤਾ ਲੱਗੂਗਾ।
ਹਾਏ।
ਨਾ ਮਾਮਾ, ਐ ਨਾ ਕਰ।
ਮੈਂ ਤਾਂ ਕਾਹਨੂੰ ਕਰਦਾ, ਜਿੱਦੇ ਕੋਈ ਵਿਆਹ ਸ਼ਾਦੀ ਹੋਇਆ ਉਹਦੇ ਕੀ ਬਣੂਗਾ? ਚੱਲ ਮੈਂ ਤਾਂ ਔਖਾ ਸੌਖਾ ਕਰ ਲੂੰ ਕਿਸੇ ਪਾਸੇ ਦੀ।
ਚੱਲ ਲੱਭ ਲਾਂਗੇ, ਐ ਕਿਹੜਾ ਉਹ ਕੈਨੇਡਾ ਵਾਗੀ ਹੋਣੀ ਗਾਹਾਂ ਦੀ, ਹੋਊਗੀ ਤਾਂ ਉਰੀ ਆਪਣੇ ਪੰਜਾਬ 'ਚ।
ਹਾਂ,
ਆਪਾਂ ਐ ਕਰਦੇ ਆਂ, ਆਪਾਂ ਥਾਣੇ ਚੱਲਦੇ ਆਂ।
ਮੈਂ ਹੱਥ ਕੈਨੇਡਾ ਤੋਂ ਜ਼ਿਆਦਾ ਮੈਂ ਹੱਥ ਪਵਾਇਆ ਨਹੀਂ ਟਾਕੀ ਨੂੰ।
ਲੈ ਬਾਈ ਵੀ ਝੇਡਾਂ ਕਰਨ ਲੱਗ ਗਿਆ। ਬਾਈ ਝੇਡਾਂ ਦਾ ਟਾਈਮ ਨਹੀਂ, ਕੋਈ ਹੱਲ ਕੱਢ। ਤੇਰੇ ਕੋਲ ਤਾਂ ਅਸੀਂ ਐਂ ਬੈਠੇ ਵੀ ਫੇਰ ਵੀ ਤੂੰ ਪੜ੍ਹਿਆ ਲਿਖਿਆ ਸਿਆਣਾ ਬਿਆਣਾ, ਬੰਦੇ ਦਾ ਹੱਲ ਕੱਢ ਹੀ ਲੈਂਦੇ ਹੁੰਦੇ ਨੇ। ਬੁੜੀਆਂ ਤਾਂ ਊਈਂ ਡਰਦੀਆਂ ਹੁੰਦੀਆਂ ਨੇ, ਤੂੰ ਸਾਨੂੰ ਹੋਰ ਡਰਾਈ ਜਾਂਦਾ, ਉੱਤੋਂ ਝੇਡਾਂ ਕਰੀ ਜਾਂਦਾ ਹੈਗਾ।
ਹੋਰ ਹੁਣ ਭਾਈ ਮੈਂ ਕੀ ਕਰਾਂ, ਚਿਹੜਾ ਨਾਲ ਹੀ ਮਨ ਪਰਚਾਵਾ ਕਰਨਾ ਪਊਗਾ। ਹੁਣ ਸੋਨਾ ਦਾ ਲੱਗ ਗਿਆ ਲੇਖੇ, ਲੈ ਕੇ ਅਗਲੀ ਹੋ ਗਈ ਤਿੱਤਰ।
ਕਰ ਲਓ ਮਾਮਾ ਜੀ ਤੁਸੀਂ ਵੀ ਚਿਹੜਾਂ ਜਿਹੜੀਆਂ ਕਰੀ ਜਾਂਦੀਆਂ।
ਹੋਰ ਭਾਈ ਹੁਣ ਕੀ ਕਰੀਏ ਫਿਰ? ਅੱਛਾ, ਸਤਿ ਸ੍ਰੀ ਅਕਾਲ, ਕਿਵੇਂ ਆ?
ਸਤਿ ਸ਼੍ਰੀ ਅਕਾਲ ਮਾਮਾ, ਕਿਵੇਂ ਐ?
ਠੀਕ ਆ?
ਉਹ ਬਸ ਠੀਕ ਐ, ਪੁੱਛਣਾ।
ਕਿਉਂ, ਕੀ ਹੋ ਗਿਆ?
ਉਹ ਪਿਛਲੇ ਵਾਲੇ ਪਿਛਲੇ ਘਰ ਵਾਲਿਆਂ ਦਾ ਚਾਚੇ ਦਾ ਟੱਬਰ ਸਾਰਾ ਰੋਣ ਲੱਗ ਰਿਹਾ।
ਕਿਉਂ, ਕੀ ਹੋ ਗਿਆ ਸੁੱਖ?
ਕੌਣ ਮਰ ਗਿਆ?
ਇਹ ਮਰਿਆ ਨਹੀਂ ਹੈਗਾ ਕੋਈ, ਕਿਸੇ ਦੇ ਪਿੱਛੇ ਲੱਗ ਕੇ ਆਪਦੇ ਪੰਦਰਾਂ ਤੋਲੇ ਸੋਨੇ ਦੇ ਦੇਤੇ, ਅਗਲੀ ਲੈ ਕੇ ਫੁਰਰ ਹੋ ਗਈ। ਉਹ ਉਹ ਆਹ ਦੇਖੋ ਦੀ ਅਖਬਾਰ 'ਚ ਫੋਟੋ
ਅੱਛਾ।
ਪੰਦਰਾਂ ਤੋਲੇ!
ਲੱਗੀ ਆ।
ਲੈ ਇਹ ਵੀ ਨਾ ਲੋਕਾਂ ਦਾ ਸਰਿਆ ਪਿਆ ਵੀ ਜਿਹੜਾ ਭਰੋ- ਜਿਹੜਾ ਬੰਦਾ ਭਰੋਸੇਯੋਗ ਹੁੰਦਾ ਉਹਨੂੰ ਪੈਸੇ ਦੇਣੇ ਚਾਹੀਦੇ ਨੇ, ਉਹਨੂੰ ਤੋਲੇ ਦਿਓ ਤੁਸੀਂ। ਆ ਜਣੇ ਖਣੇ ਨੂੰ ਚੱਕ ਕੇ ਫੜਾ ਦਿੰਦੇ ਨੇ, ਮੂੰਹ ਵੀ ਕੀ ਤਵਾਰੀ ਅਗਲੇ ਬੰਦੇ ਦੀ।
ਇਹ ਜਣੇ ਖਣੇ ਨੂੰ ਨਹੀਂ ਚੱਕ ਕੇ ਫੜਾਏ, ਜਿਹਨੂੰ ਦਸ ਹਜ਼ਾਰ ਰੁਪਇਆ ਤੂੰ ਦਿੱਤਾ ਤੀ ਉਸੇ ਬੇਬੇ ਦੀ ਲੱਗ ਰਹੀ ਆ। ਆਹ ਦੇਖ ਫੋਟੋ ਅਖਬਾਰ 'ਚ।
ਵੂ, ਇਹ ਤਾਂ ਉਹੀ ਹੈ ਨੀ ਚਾਚੀ?
ਆਹੋ ਉਹੀ ਐ।
ਤੇ ਖੜ ਜਾ, ਫੋਟੋ ਤਾਂ ਸੋਹਣੀ ਲਵਾ ਰੱਖੀ ਹੈ।
ਫੋਟੋ ਨੂੰ ਕੀ ਚੱਟੇਗੀ, ਅਗਲੇ ਦਾ ਸਾਰਾ ਘਰ ਲੈ ਗਈ ਲੁੱਟ ਕੇ।
ਇਹ ਆ ਲਿਖਿਆ ਕੀ ਹੋਇਆ ਮਾੜਾ ਜਿਹਾ ਦੱਸਿਓ ਮੈਨੂੰ ਪੜ੍ਹ ਕੇ, ਹਿੰਦੀ ਹੈ ਆਉਂਦੀ ਨਹੀਂ।
ਹਾਂ ਇਹ ਕਹਿੰਦੇ ਫਰੌਤੀ ਮਤਲਬ ਧੋਖਾਧੜੀ ਕਰਨ ਵਾਲੀ ਕੰਪਨੀ ਨੂੰ ਕਿਹਨੇ ਫੜਿਆ ਇਹ? ਐਸ ਐਚ ਓ ਗਵਰਨਰ ਪਤਾ ਨਹੀਂ ਕਿਹਨੇ ਕੀਤਾ ਕਾਬੂ। ਇਹਨਾਂ ਦਾ ਚੰਡੀਗੜ੍ਹ ਆਫਿਸ ਬਣਿਆ ਹੋਇਆ ਸੀ। ਪਿੰਡਾਂ 'ਚ ਕਈ ਇਹੋ ਜਿਹੇ ਬੰਦੇ, ਇਹੋ ਜਿਹੀਆਂ ਬੁੜੀਆਂ, ਇਹੋ ਜਿਹੀਆਂ ਕੁੜੀਆਂ, ਕਈ ਮੁੰਡੇ ਇਹੋ ਜਿਹੇ ਛੱਡੇ ਹੋਏ ਸੀ ਇਹਨਾਂ ਨੇ, ਜਿਹੜੇ ਐਂ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ ਤੇ ਸੋਨਾ ਲੁੱਟਦੇ ਸੀ।
ਹੂੰ
ਹੁਣ ਫੜ ਲੈ।
ਮਾਮਾ ਆਹ ਦੇਖ ਕਿੱਥੇ ਫੜ ਲਏ, ਭੱਜ ਕੇ ਛੱਡ ਕੇ ਇਕੱਲਾ ਆਫਿਸ ਹੱਥ ਆਇਆ। ਆਹ ਦੇਖ ਮਾਮਾ, ਕਹਿੰਦੇ ਪੱਚੀ ਤੋਂ ਤੀਹ ਕਰੋੜ ਦਾ ਅੰਦਾਜ਼ਾ ਜਿਹੜਾ ਉਹ ਹਲੇ ਪੰਜਾਬ ਪੰਜਾਬ ਚੋਂ ਲਾਇਆ ਜਾਂਦਾ।
ਹਾਏ ਮੈਂ ਮਰ ਜਾ।
ਬਾਕੀ ਜਿਹੜਾ ਹੋਰਾਂ ਸਟੇਟਾਂ ਚੋਂ, ਹਰਿਆਣੇ ਚੋਂ ਜਿਹੜਾ ਮਾਮਾ ਫੜਿਆ ਉਹ ਅੱਡ ਹੈ। ਮੈਂ ਬਥੇਰਾ ਬੁੱਥ ਨੂੰ ਸਮਝਾਇਆ ਸੀ ਕਿਸੇ ਖਾਨੇ ਬਣੇ ਗੱਲ ਫੇਰ ਹੀ ਐ। ਐ ਤੋਂ ਦੇਖ ਲੈ, ਆਹ ਦੇਖ ਲੈ ਚਾਚੀ, ਉਹਦੇ ਤੂੰ ਕੀ ਕਹਿੰਦੀ ਮੈਨੂੰ? ਕਹਿੰਦੀ ਤੈਨੂੰ ਵੀ ਲਵਾ ਦਿੰਨੀ ਆ, ਦੇ ਪੰਜ ਹਜ਼ਾਰ ਰੁਪਈਆ ਹੈ। ਕਹਿੰਦੀ ਮੈਂ ਤਾਂ ਉਦੋਂ ਦੇਖੀ ਜਦੋਂ
ਪੰਜ ਹਜ਼ਾਰ ਨਹੀਂ ਇਹ ਲਾਇਆ ਹੈਗਾ।
ਚਾਚੀ ਮੈਨੂੰ ਕਹਿੰਦੀ ਤੀ ਜਦੋਂ ਸਮਝਾਉਣ ਗਿਆ ਇਹਨੂੰ ਮੈਂ।
ਚਾਚੀ ਤੋਂ ਅੱਗੇ ਵੀ ਪੁੱਛ ਲੈ ਵੀ ਕੀ ਕੁਛ ਲਾਇਆ ਚਾਚੀ ਨੇ।
ਗਾਹਾਂ ਸੁਣ ਲੈ ਯਾਰ, ਆ ਜਿਹੜਾ ਤੂੰ ਪੱਚੀ ਤੀਹ ਕਰੋੜ ਰੁਪਏ ਦਾ ਕਹਿਣਾ ਨਾ, ਉਹਨਾਂ ਦੇ ਪੰਦਰਾਂ ਤੋਲੇ ਛੱਡ, ਆਪਣਾ ਵੀ ਬਾਰਾਂ ਤੇਰਾਂ ਤੋਲੇ ਉੱਡ ਗਿਆ।
ਹਾਂ ਹਾਂ ਹਾਂ,
ਆ ਬੈਠੇ ਆ।
ਤਿੰਨ ਤੋਲੇ ਇਹਨਾਂ ਦਾ, ਸੱਤ ਅੱਠ ਤੋਲੇ ਇਹਨਾਂ ਦਾ, ਅੱਧਾ ਤੋਲੇ ਦੀ ਸਾਂਪ ਮੇਰੀ ਹੈ।
ਉਹ ਮਾਮਾ, ਓਏ ਓਏ, ਮੈਨੂੰ ਇਹਨਾਂ ਦਾ ਤਾਂ ਪਤਾ ਤੀ, ਤੇਰਾ ਵੀ ਪਤਾ ਤੀ ਨਾ, ਤੂੰ ਕਿੰਨੇ ਦੇਤੇ ਨਹੀਂ?
ਉਹ ਮਾਮਾ ਕੀ?
ਮੈਂ ਤਾਂ ਦੇਤੇ ਜਿਹੜੇ ਹੈਗੇ ਤੇ ਸਾਰੇ।
ਆਏ ਓਏ ਰੱਬਾ ਓਏ,
ਆਹ ਰਹਿ ਗਈਆਂ ਕੰਨਾਂ 'ਚ, ਆਹ ਵੀ ਫੜਾ ਦਿੰਦਾ।
ਓਏ ਆ ਕੰਨਾਂ 'ਚ ਤਾਂ ਫੜਾ ਦਿੰਦਾ ਤੇਰਾ ਹੋਈ ਮਾੜਾ ਜਿਹਾ ਹੈ
ਉਹ ਤੂੰ ਹੁਣ ਮਾਰ, ਹੁਣ ਕੀ ਫਾਇਦਾ ਕਲੇਸ਼ ਕਰਨ ਦਾ, ਕੀ ਫਾਇਦਾ? ਹੁਣ ਤਾਂ ਕੁੱਟੇ ਤੋਂ ਕੀ ਨਿ- ਮਿਲ ਜੂ ਕੁਛ।
ਹੁਣ ਸਾਡਾ ਕੀ ਕਸੂਰ ਹੈ ਇਹ ਚ?
ਕੁੱਟੇ ਤੋਂ ਮਿਲ ਜੂ ਕੁਝ ਹੋਰ ਨਾ। ਤੈਨਾਂ ਧਰ ਤੇ ਪੱਟ ਕੇ ਮੈਂ ਤਾਂ ਚਾਚੇ ਕਿਆਂ ਨੂੰ ਦਲਾਸੇ ਦੇ ਕੇ ਆਇਆ ਤੀ, ਇੱਥੇ ਤਾਂ ਤੂੰ ਆਪ ਕਰ ਉਹ ਕਰ ਰੱਖਿਆ
ਲਾਲਚ ਪਤਾ ਕਿੰਨੇ ਕਿੰਨੇ ਪੱਡੇ ਦਿੰਦੀ ਸੀ ਸਾਨੂੰ।
ਵੱਡੇ ਦੇ ਤੇ ਤੈਨੂੰ ਬਥੇਰਾ ਸਮਝਾਇਆ ਤੀ, ਤੂੰ ਤਾਂ ਕਹਿੰਦੀ ਕਹਿੰਦੀ ਮੈਂ ਤੈਨੂੰ ਰੱਖ ਲੂੰ ਤਨਖਾਹ ਤੇ।
ਫਿਰ ਮੈਂ ਤਾਂ ਤੁਹਾਡਾ ਭਲਾ ਹੀ ਸੋਚਦੀ ਸੀ, ਮੈਂ ਚੱਲ ਦੋ ਪੈਸੇ ਆ ਜਾਣਗੇ ਤੁਹਾਨੂੰ ਗੱਡੀ ਦਵਾ ਦੂੰਗੀ।
ਸੋਚਦੀ ਤੀ ਭਲਾ ਨਾਲੇ ਹੋਰ। ਹਾਂ, ਗੱਡੀ ਦਵਾ ਦੇਂਗੀ ਨਾਲੇ ਹੋਰ। ਆ ਤੇਰੇ ਵਾਲੀਆਂ ਗੱਡੀਆਂ ਤੋਂ ਮੈਂ ਉਹੀ ਚੰਗਾ। ਸੁਪਨਾ ਦੇਖਣਾ ਮਾੜਾ ਮੋਟਾ ਛੋਟਾ ਦੇਖ ਲੈ ਕੋਈ ਬੰਦਾ।
ਉਹਨਾਂ ਨੇ ਸੁਪਨੇ ਜਿਹੜੇ ਦਿਖਾਏ ਸੀ, ਛੋਟਾ ਕਿਵੇਂ ਦੇਖ ਲੈਂਦੀ ਮੈਂ?
ਦਿਖਾਏ ਤੀ ਤੈਨੂੰ ਵੀਹ ਵਾਰੀ ਕਿਹਾ ਤੀ ਵੀ ਮੋਮੋ ਠਗਣੀਆਂ ਪੰਜਾਹ ਫਿਰਦੀਆਂ ਨੇ, ਤੂੰ ਕਿਹੜਾ ਸੁਣਦੀ ਐ ਕਿਸੇ ਦੀ?
ਐਨੇ ਵੀ ਤਾਂ ਲਾਏ ਨੇ ਚਾਚੀ ਨੇ, ਮੈਂ ਕੀ ਕੱਲੀ ਨੇ ਲਾਏ ਨੇ?
ਇਹਨੇ ਵੀ ਤਾਂ ਲਾਏ ਨੇ, ਇਹਨੂੰ ਤਾਂ ਬਥੇਰਾ ਸਮਝਾਇਆ ਤੀ ਚਾਚਾ ਪੱਟੂ ਤੇਰੇ ਝਾਟੇ ਚੰਗਾ
ਭਾਈ ਹੁਣ ਕੀ ਪਤਾ, ਮੈਨੂੰ ਤਾਂ ਐ ਸੀ ਵੀ ਚੱਲ ਕੁਛ ਬਣ ਜੂਗਾ, ਲਾਲਚੀ ਇਹੋ ਜਿਹੇ ਦਈ ਗਈ। ਇਹ ਪੜ੍ਹੀ ਲਿਖੀ ਸੀ, ਮੈਂ ਆਖਿਆ ਚੱਲ ਜਦੋਂ ਇਹਨੇ ਲਾਤੇ, ਉਹਨੇ ਮੈਨੂੰ ਸਾਰਾ ਕੁਝ ਦੱਸਿਆ ਵੀ ਪ੍ਰੀਤ ਨੇ ਲਾਤੇ ਪੈਸੇ।
ਬਣ ਜੂਗਾ ਨਾਲੇ ਹੋਰ।
ਮੈਂ ਤਾਂ ਚਾਚੀ ਪਿੱਛੇ ਲੱਗ ਕੇ ਲਾਏ ਨੇ ਬਈ। ਮੈਨੂੰ ਅਗਲੀ ਕਹਿੰਦੀ, ਮੈਨੂੰ ਕਹਿੰਦੀ ਅਗਲੀ ਉਹਨੇ ਤਾਂ ਇੰਨ- ਇੰਨਾ ਸੋਨਾ ਲਾਤਾ, ਮੈਂ ਕਿਹਾ ਮੈਂ ਵੀ ਲਾ ਦਿੰਨੀ ਆ ਫਿਰ।
ਪੈਸੇ ਤਾਂ ਮੈਂ ਤੇਰੇ ਮਗਰ ਲੱਗ ਕੇ ਲਾਏ ਨੇ। ਹਾਂ, ਸਿਉਣਾ ਮੈਂ ਪਹਿਲਾਂ ਲਾਤਾ, ਪੈਸੇ ਤਾਂ ਇਹਦੀ ਰੀਸ ਚ ਲਾਏ ਆ ਮੈਂ।
ਅਗਲਾ ਤਾਂ ਜੇ ਫਿਰ ਖੂਹ ਚ ਡਿੱਗੂ, ਤੂੰ ਵੀ ਖੂਹ ਚ ਡਿੱਗੇਂਗੀ ਮਗਰ।
ਹੁਣ ਇਹ ਇਹ ਆਪਾਂ ਕਿਵੇਂ ਦੇਖ ਲਾਂਗੇ? ਮੇਰੀ ਗੱਲ ਸੁਣੋ, ਅਗਲਾ ਗਵੰਡੀ ਆਪਣੇ ਤੋਂ ਅੱਗੇ ਲੰਘੀ ਜਾਵੇ, ਆਪਾਂ ਉੱਥੇ ਦੀ ਉੱਥੇ ਖੜੇ ਰਹੀਏ।
ਆਹੀ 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 ਮਚੇਮਿਆਂ ਨੇ ਦੁਨੀਆ ਪਲਟ ਕੇ ਧਰਤੀ ਰਹਿੰਦਾ ਖੁੰਦਾ। ਆ ਦੇਖ ਲੈ ਮਾਮਾ ਐਡੀ ਐਡੀ ਦਾੜੀ ਵਾਲਾ ਇਹ ਮਗਰ ਲਾ ਲੈਣਾ, ਇਹਨੂੰ ਸ਼ਰਮ ਆਈ।
ਮੈਨੂੰ ਹੁਣ ਭਲਾ ਕੀ ਪਤਾ, ਮੈਨੂੰ ਪਹਿਲਾਂ ਇਹਨਾਂ ਨੇ ਕਹਿਤਾ ਕਿ ਬਾਈ ਜੀ ਤੁਸੀਂ ਐਂ ਲਾ ਲਓ, ਇਹਦੇ ਵਿੱਚ ਐਂ ਹੋ ਜਾਊਗਾ, ਸਾਨੂੰ ਪੈਸੇ ਆਉਣ ਲੱਗ ਗਏ। ਉਹ ਤਾਂ ਸਹੁਰੀ ਕਹਿੰਦੇ ਸੀ ਢਾਈ ਵਜੇ ਨੂੰ ਤੁਹਾਨੂੰ ਦੁੱਗਣਾ ਸੋਨਾ ਕਰ ਦਿਆਂਗੇ। ਮੱਥਾ ਤਾਂ ਮੇਰਾ ਠਣਕਿਆ ਸੀ, ਪਰ ਇਹ ਕੁੜੀ ਨਾਲ ਜਾਣ ਪਹਿਚਾਣ ਵਧੀਆ ਸੀ ਉਹਦੀ। ਹੁਣ ਢਾਈ ਅੱਜ ਵੱਜਦੇ ਆ ਮੁੜ ਕੇ।
ਨਾਲੇ ਉਹਦੇ ਕਿਹੜਾ ਮੂੰਹ ਤੇ ਲਿਖਿਆ ਸੀ ਬਈ, ਦੇਖਣ ਨੂੰ ਤਾਂ ਇੰਨੀ ਭੋਲੀ ਲੱਗਦੀ ਸੀ, ਇੰਨੀ ਸਿਆਣੀ ਲੱਗਦੀ ਸੀਗੀ, ਸਾਨੂੰ ਕਿਹੜਾ ਪਤਾ ਸੀ ਵੀ ਲੁੱਟ ਕੇ ਭੱਜੂਗੀ ਸਾਰਾ ਕੁਝ।
ਜਮੀ ਨਹੀਂ ਸੀ ਲੱਗਦੀ ਵੀ ਇਹ ਲੁੱਟਣ ਵਾਲੀ ਆ।
ਹੂੰ
ਇਹ ਤਾਂ ਹਜੇ
ਬੂ ਮੇਰੇ ਤਾਂ ਐਡੇ ਐਡੇ ਭਾਰੇ ਕੜੇ ਸੀਗੇ, ਕਹਿੰਦੀ ਤੈਨੂੰ ਰਾਣੀ ਹਾਰ ਕਰਵਾ ਕੇ ਦੇ ਦੂੰਗੀ।
ਇਹਨੂੰ ਤਾਂ ਕਾਹਨੂੰ ਲੱਗਦੀ ਸੀ ਜਾਣ ਪਛਾਣ ਨੂੰ ਤਾਂ ਇਹਦੀ ਮਾਸੀ ਦੀ ਕੁੜੀ ਤੀ ਨਾ ਉਹ ਮਾਮਾ।
ਮਾਸੀ ਦੀ ਕੁੜੀ ਤੋਂ ਵੀ ਵੱਧ ਸੀ, ਉਹਨੂੰ ਤਾਂ ਮੈਂ ਵੀ ਜਾਣਦਾ ਹੁੰਦਾ ਵੀ ਕਹੇ ਜੀ ਆ। ਚੱਲ
ਕਾਹਨੂੰ ਮੈਨੂੰ ਕੀ ਕਹਿੰਦੀ ਉਹਦੇ, ਕਹਿੰਦੀ ਮੈਂ ਐਂ ਕਰ ਲੂੰ, ਮੈਂ ਤਾਂ ਮੈਂ ਤਾਂ ਅੱਡ ਬਹਿ ਜੂ, ਮੇਰੇ ਤਾਂ ਐਂ ਆਇਆ ਕਰੂ, ਮੇਰੇ ਤਾਂ ਇੰਨੇ ਪੈਸੇ ਡਿੱਗਿਆ ਕਰਨਗੇ।
ਫਿਰ ਇਹ ਚ ਮੇਰਾ ਕੀ ਕਸੂਰ ਹੈ?
ਕਸੂਰ ਹੋਰ ਕਿਹਦਾ? ਹਲੇ ਮੂਰੇ ਬੋਲਦੀ ਐ।
ਮੈਨੂੰ ਤਾਂ ਅਗਲੀ ਨੇ ਸੁਪਨੇ ਦਿਖਾਏ ਸੀਗੇ।
ਚੱਲ ਕੋਈ ਨਾ, ਹੁਣ ਕਾਹਦੇ ਵਾਸਤੇ ਯਾਰ।
ਹਾਂ, ਟਿਕਦੀ ਏ ਨਹੀਂ ਹੈਗੀ।
ਚੱਲ ਕੋਈ ਨਾ, ਹੁਣ ਜਿਹੜਾ ਕੁਛ ਹੋ ਗਿਆ ਹੋ ਗਿਆ। ਅਗਲੀ ਤਾਂ ਲੈ ਕੇ ਪਹਾੜਾਂ 'ਚ ਬੈਠੀ ਆ ਹੁਣ, ਹੈ ਹਿਮਾਚਲ ਦੀ ਸੀ ਉਹ।
ਜ਼ਬਾਨ ਤਾਂ ਦੇਖ ਲੈ ਕਿੱਡੀ ਲੱਗੀ ਐ, ਹਲੇ ਵੀ ਨਹੀਂ ਹਟਦੀ ਬੋਲਣੋਂ।
ਇਹੀ ਕਮਲਪੁਰਨ ਤਾਂ ਮਾਰਿਆ।
ਫਿਰ ਮੈਂ ਤਾਂ ਮੈਂ ਤਾਂ ਐ ਕਹਿੰਨੀ ਆ ਜੀ, ਆਪਾਂ ਐ ਕਰਦੇ ਆ, ਪੁਲਿਸ ਕੋਲੇ ਵਗ ਜਾਂਦੇ ਆ ਕਿਤੇ।
ਤੇਰੇ ਵਰਗੇ ਪੰਜਾਹ ਫਿਰਦੇ ਨੇ ਪਹਿਲਾਂ ਪੁਲਿਸ ਕੋਲੇ।
ਹੂੰ
ਵਗ ਜੂਗੀ ਪੁਲਿਸ ਕੋਲੇ ਇਹ।
ਪੁਲਿਸ ਭਾਈ ਕੀ ਕਰੂਗੀ ਹੁਣ?
ਮੈਨੂੰ ਨਹੀਂ ਲੋੜ ਹੈਗੀ ਤੇਰੀ, ਤੂੰ ਪਾ ਆਪਦਾ ਕੱਪੜੇ ਜਾਂ ਭਾਜਾ ਪਿੰਡ ਨੂੰ।
ਹਾਂ, ਪਿੰਡ ਨੂੰ ਭੱਜ ਜਾ ਗਾਹਾਂ, ਪਿੰਡ ਨੂੰ ਭੱਜ ਕੇ ਤਾਂ ਸੋਨਾ ਆਜੂ ਤੇਰਾ।
ਉਹ ਮਾਮਾ ਸੋਨਾ ਤਾਂ ਨਹੀਂ ਆਉਂਦਾ, ਅੱਜ ਤਾਂ ਸੋਨਾ ਚਕਾਇਆ, ਕੱਲ ਨੂੰ ਐ ਨਹੀਂ ਪਤਾ ਮੈਨੂੰ ਵੇਚ ਦੇ।
ਐ ਕਿਵੇਂ ਵੇਚ ਦੂੰਗੀ ਮੈਂ? ਐਨੀ ਵੀ ਮੈਂ ਬੋਲੀ ਨਹੀਂ ਹੈਗੀ।
ਚੱਲ ਭਾਈ, ਜਿਹੜੀ ਗਲਤੀ ਹੋ ਗਈ ਹੋ ਗਈ।
ਉਹ ਮਾਸੀ ਰਹਿਣ ਦੇ। ਉਹ ਮਾਸੀ, ਮੈਂ ਤਾਂ ਤੈਨੂੰ ਐ ਸਮਝਦਾ ਸੀ ਵੀ ਤੂੰ ਸਿਆਣੀ ਬਿਆਣੀ ਐ, ਇਹਨੂੰ ਕੋਈ ਮੱਤ ਦੇਂਗੀ, ਪਰ ਤੂੰ ਤਾਂ ਆਪ ਹੀ ਬੌਲੀ ਬਣੀ ਪ- ਬਣੀ ਫਿਰਦੀ ਸੀ, ਅੰਨੀ ਹੋ ਰਹੀ ਤੀ ਮਾਸੀ, ਤੈਨੂੰ ਤਾਂ ਐ ਤੀ ਪਤਾ ਨਹੀਂ ਕਿੰਨਾ ਕੁ ਰਿਪੋਰਟ ਐ, ਐਂ ਸਾਂਭ ਲਾਂਗੇ।
ਐ ਕਾਹਨੂੰ ਬੋਲੀ ਜਾਂਦੇ ਹੋ ਜੀ? ਕੀ ਸੋਚੂਗੀ ਵਿਚਾਰੀ, ਆਪਣੇ ਘਰੇ ਆ ਰਹੀ ਹੈ, ਤੁਸੀਂ ਉਹਦੀ ਬੇਇੱਜ਼ਤੀ ਕਰੀ ਜਾਂਦੇ ਹੋ।
ਉਹ ਬੇਇੱਜ਼ਤੀ ਨਹੀਂ ਕਰ ਰਿਹਾ, ਸਮਝਾ ਰਿਹਾ। ਤੁਹਾਡੀ ਤਾਂ ਅਕਲ ਤੇ ਪੈ ਗਿਆ ਪਰਦਾ, ਸੋਨੂੰ ਤਾਂ ਕਿਸੇ ਦੀ ਸੰਗ ਸ਼ਰਮ ਹੈ ਨਹੀਂਗੀ। ਅੱਠ ਦੇ ਅੱਠ ਤੋਲੇ ਅਮ, ਉਹਦੇ ਮੱਥੇ ਲਾਤੇ।
ਫਿਰ ਹੁਣ ਅਸੀਂ ਕੀ ਕਰੀਏ? ਸਾਰੀ ਦੁਨੀਆ ਨੇ ਲਾ ਰੱਖਿਆ ਹੈ, ਕਰੋੜਾਂ ਦਾ ਤਾਂ ਸੋਨਾ ਲਾ ਰੱਖਿਆ ਹੈ। ਹੁਣ ਮਰ ਜੇ ਸਾਰੀ ਦੁਨੀਆ?
ਸਾਰੀ ਦੁਨੀਆ ਪਿੱਛੇ ਫਿਰ ਤੂੰ ਮਰ ਜਾ, ਤੂੰ ਲੱਗ ਜਾ ਸਾਰੀ ਦੁਨੀਆ ਪਿੱਛੇ। ਲੋਕ ਤਾਂ ਮਾੜੇ ਕੰਮ ਕਰਦੇ ਨੇ, ਤੂੰ ਮਾੜੇ ਕੰਮ ਕਰਨ ਲੱਗ ਜਾ।
ਪੁੱਤ ਐਂ ਕਿਉਂ ਬੋਲਦਾ ਹੈ? ਜਿਹੜਾ ਕੁਝ ਹੋ ਗਿਆ ਹੋ ਗਿਆ, ਹੁਣ ਅੱਗੇ ਤੋਂ ਨਹੀਂ ਕਰਾਂਗੇ, ਏਡੀ ਗਲਤੀ ਹੋ ਗਈ, ਸਾਨੂੰ ਵੀ ਪਤਾ ਲੱਗ ਗਿਆ।
ਹੁਣ ਅਸੀਂ ਕੋਈ ਗਲਤ ਕੰਮ ਤਾਂ ਨਹੀਂ ਕਰਿਆ ਹੈਗਾ ਚਾਚੀ।
ਹਾਂ ਲੈ,
ਹੁਣ ਜੇ ਸਾਨੂੰ ਉਹ ਗੱਲਾਂ 'ਚ ਫਸਾ ਕੇ ਲੈ ਗਈ ਤੇ ਸਾਡੀ ਕਿਹੜੀ ਗਲਤੀ ਹੈ?
ਨਾ ਨਾ,
ਲੋਕਾਂ ਵਾਂਗੂ ਅਸੀਂ ਬਾਹਰ ਤਾਂ ਨਹੀਂ ਜਾਂਦੀਆਂ, ਲੋਕਾਂ ਦੀਆਂ ਤੀਵੀਆਂ ਉਹ ਫਿਰਦੀਆਂ ਨੇ ਬਾਹਰ ਗੇੜੇ ਦਿੰਦੀਆਂ।
ਇਹ ਜੇ ਤੂੰ ਬਾਹਰ ਨਹੀਂ ਜਾਂਦੀ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਘਰ ਲਟਾ ਦੇ। ਗਲਤ ਕੰਮ ਕਿਉਂ ਨਹੀਂ ਕਰਿਆ? ਮੈਂ ਤੈਨੂੰ ਕੀ ਸਮਝਾਇਆ ਤੀ? ਉਹ ਤਾਂ ਮੇਰੇ ਕਣੀ ਉਧੜ ਉਧੜ ਪੈਂਦੀ ਸੀ ਤੂੰ।
ਫਿਰ ਉਹ ਸਾਡੇ ਅੱਖਾਂ ਤੇ ਪੱਟੀ ਬੰਨ ਰਹੀ ਸੀ, ਸਾਨੂੰ ਕਿਹੜਾ ਪਤਾ ਸੀ ਵੀ ਇਹ ਹੋ ਜੂ ਸਾਡੇ ਨਾਲ।
ਫਿਰ ਮੈਂ ਖੋਲ ਰਿਹਾ ਸੀ, ਤੂੰ ਗੰਢ ਨੂੰ ਹੱਥ ਪਾਉਣ ਦਿੱਤਾ ਹੈ?
ਉਹਨੇ ਤਾਂ ਪੁੱਤ ਇੰਨੇ ਲਾਲਚ ਦੇਤੇ ਸਾਨੂੰ, ਹੁਣ ਅਸੀਂ ਕੀ ਕਰੀਏ, ਫਸ ਗਈਆਂ ਲਾਲਚ।
ਵਗ ਜਾ ਨਾ ਫਿਰ, ਤੂੰ ਪਾ ਲੈ ਉਹਨੂੰ ਹੱਥ ਜਹਾਜ਼ ਦੀ ਟਾਕੀ ਨੂੰ।
ਉਹ ਚੱਲ ਟਿਕ ਜਾ ਹੁਣ।
ਕੀ ਟਿਕ ਜਾ? ਉਹ ਮਾਮਾ ਬਸ ਰਹਿਣ ਦੇ, ਤੂੰ ਤਾਂ ਆਪ ਮਗਰ ਲੱਗਿਆ ਫਿਰਦਾ ਸੀ, ਤੈਨੂੰ ਆਈ ਤੀ ਵੀ ਛੇਤੀ ਅਮ, ਵਗ ਜਾ ਟਰਾਂਟੋ ਵਾਲੀ ਬਰਫ਼ 'ਚ।
ਚੱਲ ਕੋਈ ਨਾ ਭਰਾਵਾ, ਸੁਣਨਾ ਹੀ ਪਊਗਾ ਜਦੋਂ ਗਲਤੀ ਵੱਡੀ ਕੀਤੀ ਆ। ਨਾਲੇ ਇਹਨੇ ਸੁਪਨੀ ਕੁੜੀ ਨੇ ਵੱਡੇ ਵੱਡੇ ਦਿਖਾਏ ਸੀਗੇ।
ਮੈਂ ਥੋੜੀ ਦਿਖਾਏ ਨੇ ਮਾਮਾ ਜੀ, ਉਹਨੇ ਦਿਖਾਏ ਨੇ।
ਉਹ ਮੈਨੂੰ ਤਾਂ ਭਾਈ ਤੈਂ ਦਿਖਾਏ ਸੀਗੇ।
ਤੁਸੀਂ ਨਾ ਲੱਗਦੇ ਫਿਰ ਪਿੱਛੇ।
ਉਹ ਬਸ ਰਹਿਣ ਦੇ ਓਏ, ਬਸ ਰਹਿਣ ਦੋ, ਰਹਿਣ ਦੇ, ਬਸ ਰਹਿਣ ਦੇ।
ਲੈ।
ਸਾਰੀਆਂ ਫਿੱਟਣੀਆਂ ਦੀ ਫੇਟ ਐ ਤੂੰ, ਉਦੋਂ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦੀ ਤੀ ਮੂਹਰੇ। ਮੇਰੀ ਗੱਲ ਸੁਣ ਲੈ ਪ੍ਰੀਤ, ਮੈਂ ਨਹੀਂ ਭਾਈ ਤੇਰੇ ਨਾਲ ਕੱਟ ਸਕਦਾ ਮੋਟੇ ਦਿਮਾਗ ਵਾਲੀ ਨਾਲ। ਜਾਂ ਤਾਂ ਤੂੰ ਇਸ ਘਰੇ ਰਹੇਂਗੀ ਜਾਂ ਫਿਰ ਮੈਂ ਰਹੂੰਗਾ। ਆਪਦਾ ਚੱਕ ਬੋਰੀਆ ਬਿਸਤਰਾ, ਆਪਦੇ ਪਿੰਡ ਨੂੰ ਲੰਘ ਜਾ, ਮੈਨੂੰ ਕੋਈ ਲੋੜ ਨਹੀਂ।
ਨਾ ਪੁੱਤ, ਐਡੀ ਗੱਲ ਤਾਂ ਕਿਉਂ ਕਰਦਾ ਵੀ ਐਵੇਂ ਘਰ ਪੱਟੀ ਜਾਂਦਾ।
ਐ ਕਿਵੇਂ ਪਿੰਡ ਨੂੰ ਲੰਘ ਜਾ ਮੈਂ? ਵਿਆਹ ਕਰਵਾ ਕੇ ਆਈ ਹੋਈ ਆ, ਮੇਰਾ ਵੀ ਇਸ ਘਰ 'ਚ ਹੈਗਾ ਹਿੱਸਾ।
ਹਿੱਸਾ ਹੈ ਤੇਰਾ ਜੇ ਹਿੱਸਾ ਫਿਰ ਐਂ ਥੋੜੀ ਆ ਵੀ ਕਿਸੇ ਨੂੰ ਚੁਕਾਉਣਾ ਘਰ। ਨਾਲੇ ਚਾਚੀ ਵਾਲੀਆਂ ਸਫਾਈਆਂ ਨੇ ਦੇ, ਤੂੰ ਚੱਲ ਘਰੇ, ਮੇਰਾ ਚਾਚਾ ਪੱਟੂ ਤੇਰਾ ਝਟਕਾ।
ਪੁੱਤ ਤੂੰ ਹੁਣ ਊਈਂ ਮਗਰ ਪੈ ਗਿਆ ਹੱਥ ਧੋ ਕੇ। ਦੱਸ, ਉਹ ਤਾਂ ਪਹਿਲਾਂ ਹੀ ਨਹੀਂ ਮਾਨ ਹੈਗਾ, ਜੇ ਤੈਂ ਉਹਨੂੰ ਕੋਈ ਗੱਲ ਦੱਸਤੀ ਜਮੀ ਮੈਨੂੰ ਤਾਂ ਘਰੋਂ ਕਢਾ ਦੇਗਾ। ਤੂੰ ਨਾ ਦੱਸੀ ਪੁੱਤ ਬਣ ਕੇ, ਹਾੜੇ ਤੇਰੇ ਮੂਹਰੇ ਹੱਥ ਬੰਨੇ। ਉਹ ਤਾਂ ਜੇ ਆ ਗਿਆ ਨਾ ਇੱਥੇ ਹੀ ਸਾਰਿਆਂ ਦੇ ਸਾਹਮਣੇ ਹੀ ਫੜ ਲੂਗਾ ਗੁੱਤਨੀ ਮੇਰੀ।
ਜੇ ਇੰਨੀ ਝਟਕੇ ਪਟਾਉਣ ਤੋਂ ਡਰ ਲੱਗਦਾ ਹੈ, ਫਿਰ ਉਦੋਂ ਚਾਚੀ ਪੈਸੇ ਲਾਉਣ ਵੇਲੇ ਦੇਖਣਾ ਤੀ ਤੂੰ।
ਚਲੋ ਛੱਡੋ ਵੀ ਹੁਣ, ਤੇ ਨਾਲੇ ਮੇਰੀ ਗੱਲ ਸੁਣੋ, ਮੈਨੂੰ ਮਾਫ ਕਰ ਦਿਓ, ਮੈਨੂੰ ਪਤਾ ਮੇਰੀ ਗਲਤੀ ਹੈ, ਪਰ ਇਹ 'ਚ ਸਾਰੀ ਗਲਤੀ ਮੇਰੀ ਵੀ ਨਹੀਂ ਹੈਗੀ, ਤੁਹਾਡੀ ਵੀ ਬਰਾਬਰ ਹੀ ਆ। ਜੇ ਤੁਸੀਂ ਉਸ ਦਿਨ ਨਾ ਮੈਨੂੰ ਪੈਸੇ ਦਿੱਤੇ ਹੁੰਦੇ, ਜੇ ਮੈਨੂੰ ਤੁਸੀਂ ਸਮਝਦੇ, ਤਾਂ ਮੈਨੂੰ ਕੀ ਲੋੜ ਪਈ ਸੀ ਕਿਸੇ ਬਗਾਨੇ ਬੰਦੇ ਤੇ ਭਰੋਸਾ ਕਰਨ ਦੀ? ਮੈਂ ਇਹ ਕਦਮ ਚੁੱਕਦੀ ਨਾ।
ਉਹ ਪ੍ਰੀਤ, ਤੂੰ ਵੀ ਸਮਝ ਮਾੜਾ ਮੋਟਾ, ਮੈਂ ਤੈਨੂੰ ਪੈਸੇ ਦੇਣ ਤੋਂ ਥੋੜੀ ਰੋਕਦਾ ਵੀ ਤੂੰ ਸੂਟ ਨਾ ਲਿਆ ਜਾਂ ਮੈਂ ਤੈਨੂੰ ਪੈਸੇ ਦਿੰਦਾ ਨਹੀਂ, ਪਰ ਜਿਹੜੀਆਂ ਤੇਰੀਆਂ ਹਿੰਡਾਂ ਨੇ ਜਾਂ ਜਿੱਦ ਨੇ ਨਾ, ਉਹ ਮਾੜੀ ਹੈ।
ਜਿੱਦ ਤਾਂ ਮੈਂ ਕਿਹੜੀ ਕਰੀ ਸੀ ਜੀ, ਮੈਂ ਸੂਟੇ ਮੰਗੇ ਸੀ ਦੋ।
ਉਹ ਪਹਿਲਾਂ ਕਿਹੜਾ ਪ੍ਰੀਤ ਤੈਨੂੰ ਕਦੇ ਸੂਟ ਨਹੀਂ ਸਮਾਏ ਹੈ? ਗੱਲ ਬਸ ਇੰਨੀ ਹੈ ਪ੍ਰੀਤ ਵੀ ਘਰ ਨਾ ਇੱਕ ਬੰਦੇ ਦੇ ਸਹਾਰੇ ਨਾਲ ਨਹੀਂ ਚੱਲਦਾ ਹੁੰਦਾ, ਸਾਰੇ ਟੱਬਰ ਦੇ ਸਹਿਯੋਗ ਨਾਲ ਚੱਲਦਾ। ਜਿਹੜਾ ਕੁਝ ਮੈਨੂੰ ਸਮਝਾਉਣਾ ਚਾਹੁੰਦੀ ਹੈ ਨਾ, ਉਹ ਦਰਸ਼ਕਾਂ ਨੂੰ ਸਮਝਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਤੁਸੀਂ ਵੀ ਸਾਰਿਆਂ ਨੇ ਵੇਖੀ ਹੈ ਹੁਣ ਕਿ ਵੀਡੀਓ 'ਚ ਕੀ ਕੁਝ ਹੋਇਆ ਹੈ, ਅਸੀਂ ਕਿੱਦਾਂ ਦੀ ਵੀਡੀਓ ਬਣਾਈ ਹੈ, ਕਿਹੜੇ ਬੇਸ ਤੇ ਬਣਾਈ ਹੈ। ਤੇ ਅੱਜ ਕੱਲ੍ਹ ਨਾ ਇਹ ਚੀਜ਼ਾਂ ਬਹੁਤ ਚੱਲ ਰਹੀਆਂ ਨੇ। ਅਹ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਚੋਰ ਆਉਂਦੇ ਹੁੰਦੇ ਸੀਗੇ, ਰਾਤਾਂ ਨੂੰ ਚੋਰੀ ਕਰਦੇ ਹੁੰਦੇ ਸੀ, ਪਰ ਜਿਹੜੇ ਅੱਜ ਕੱਲ੍ਹ ਵਾਲੇ ਚੋਰ ਨੇ ਨਾ, ਉਹ ਟੈਕਨੀਕਲ ਹੋ ਗਏ। ਉਹ ਸ਼ਰੇਆਮ ਹੀ ਆਉਂਦੇ ਆ, ਸ਼ਰੇਆਮ ਹੀ ਆ ਕੇ ਲੋਕਾਂ ਨੂੰ ਵੱਡੇ ਵੱਡੇ ਸੁਪਨੇ ਦਿਖਾ ਕੇ ਉਹਨਾਂ ਦੇ ਛੋਟੇ ਛੋਟੇ ਘਰ ਲੁੱਟ ਕੇ ਲੈ ਜਾਂਦੇ ਆ।
ਮਤਲਬ ਕਹਿਣ ਦਾ ਭਾਵ ਇਹ ਹੈ ਕਿ ਆਪਣੇ ਇੰਡੀਆ ਦੇ ਵਿੱਚ ਇਹੋ ਜਿਹੇ ਪਤਾ ਨਹੀਂ ਕਿੰਨੀਆਂ ਕੁ ਕੰਪਨੀਆਂ ਨੇ ਜਿਹੜੀਆਂ ਕਿ ਫਰਾਡ ਨੇ, ਜਿਨ੍ਹਾਂ ਦਾ ਕੋਈ ਪਤਾ ਟਿਕਾਣਾ ਨਹੀਂ ਹੁੰਦਾ। ਆਪਾਂ ਬਸ ਮੂਰਖ ਲੋਕ ਉਹਨਾਂ ਦੇ ਮਗਰ ਲੱਗ ਜਾਂਦੇ ਆ। ਆਪਾਂ ਨੂੰ ਮਾੜਾ ਜਿਹਾ ਐਂ ਕਹਿਣ ਦੀ ਦੇਰ ਹੁੰਦੀ ਹੈ, ਸਾਡਾ ਆਫਿਸ ਮੁੰਬਈ 'ਚ ਹੈ ਜੀ, ਸਾਡਾ ਆਫਿਸ ਦਿੱਲੀ 'ਚ ਹੈ, ਸਾਡਾ ਚੰਡੀਗੜ੍ਹ 'ਚ ਹੈ। ਆਪਾਂ ਪਿੰਡਾਂ ਦੇ ਭੋਲੇ ਭਾਲੇ ਲੋਕ ਵੱਡੇ ਵੱਡੇ ਸ਼ਹਿਰਾਂ ਦਾ ਨਾਮ ਸੁਣ ਕੇ ਹੀ ਸੁੰਨ ਹੋ ਜਾਂਦੇ ਆ। ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਵਾਕਿਆ ਕੋਈ ਨਾ ਕੋਈ ਆਫਿਸ ਹੋਊਗਾ, ਪਰ ਕਦੇ ਵੀ ਕੋਈ ਵੀ ਕੰਪਨੀ ਤੁਹਾਨੂੰ ਪੈਸਾ ਨਹੀਂ ਦੇ ਸਕਦੀ ਜਿਹੜੇ ਥੋ- ਤੁਹਾਡੇ ਤੋਂ ਪਹਿਲਾਂ ਹੀ ਪੈਸਾ ਬਟੋਰ ਰਹੀ ਹੈ। ਕਦੇ ਵੀ ਆਪਾਂ ਕਿਸੇ ਕੰਪਨੀ 'ਚ ਕੰਮ ਕਰਦੇ ਆ, ਕੋਈ ਜੌਬ ਕਰਦੇ ਆ, ਆਪਾਂ ਨੂੰ ਆਫਟਰ ਮੰਥ ਪੇਮੈਂਟ ਆਉਂਦੀ ਹੈ ਤੇ ਕੋਈ ਫੀਸ ਨਹੀਂ ਹੁੰਦੀ। ਜਿੱਥੇ ਤੁਹਾਡੇ ਤੋਂ ਪਹਿਲਾਂ ਹੀ ਫੀਸ ਭਰਾਈ ਜਾ ਰਹੀ ਹੈ, ਤੁਸੀਂ ਇਹ ਸਮਝ ਲਓ ਵੀ ਤੁਹਾਡਾ ਫਰਾਡ ਕਰਨਗੇ। ਇਸ ਕਰਕੇ ਕਿਸੇ ਸਿਆਣੇ ਨੇ ਸੱਚ ਹੀ ਕਿਹਾ ਹੋਇਆ ਵੀ ਲਾਲਚ ਬੁਰੀ ਬਲਾ ਹੈ। ਤੇ ਇੱਕ ਕਹਾਵਤ ਹੋਰ ਕਹਿੰਦੇ ਹੁੰਦੇ ਨੇ, ਬਹੁਤਾ ਖਾਂਦੀ ਥੋੜੇ ਤੋਂ ਵੀ ਜਾਂਦੀ। ਆਪਾਂ ਘਰ-ਬਾਰ ਦੇ ਕੰਮ ਤੋਂ ਵੀ ਜਾਂਦੇ ਆ। ਹੁਣ ਜਿਵੇਂ ਕਿ ਇਹਨਾਂ ਸਾਰੇ ਕਰੈਕਟਰਾਂ ਨੇ ਆਪਦਾ ਸਾਰਾ ਕੁਝ ਗਵਾ ਲਿਆ ਤੇ ਪੱਲੇ ਇਹਨਾਂ ਤੇ ਕੁਝ ਵੀ ਨਹੀਂ ਪਿਆ, ਹਨਾ। ਇਸ ਕਰਕੇ ਜਦੋਂ ਤੁਹਾਡਾ ਵੀ ਕੋਈ ਕਿਸੇ ਇਹੋ ਜਿਹੇ ਬੰਦੇ ਨਾਲ ਵਾਹ ਪੈਂਦਾ ਤਾਂ ਆਨਲਾਈਨ ਸਰਚ ਜ਼ਰੂਰ ਕਰਿਆ ਕਰੋ ਵੀ ਉਹਦਾ ਬੈਕਗ੍ਰਾਉਂਡ ਕੀ ਹੈ। Thank you.
ਤੇ ਸਭ ਤੋਂ ਜ਼ਿਆਦਾ ਨਾ ਇਹ ਜਿਹੜੀਆਂ ਇਹ ਫਰਾਡ ਹੁੰਦੇ ਨੇ, ਜ਼ਿਆਦਾਤਰ ਲੇਡੀਜ਼ ਨਾਲ ਹੁੰਦੇ ਨੇ, ਸਾਡੀਆਂ ਮਾਵਾਂ ਨਾਲ, ਜਿਹੜੀਆਂ ਭੋਲੀਆਂ ਭਾਲੀਆਂ ਵਿਚਾਰੀਆਂ ਘਰ ਦਾ ਕੰਮ ਕਰਦੀਆਂ ਰਹਿੰਦੀਆਂ ਨੇ। ਉਹਨਾਂ ਨੂੰ ਐਂ ਹੁੰਦਾ ਵੀ ਪਤਾ ਨਹੀਂ ਇਹ ਕਿੱਡੀ ਕੁ ਸ਼ੈ ਹੈ ਜਿਹੜੀ ਐਂ ਪੈਸੇ ਬਣਾਉਣ ਵਾਲੀ ਮਸ਼ੀਨ ਤੁਰੀ ਫਿਰਦੀ ਹੈ।
ਹਾਂ, ਤੇ ਲਾਲਚ ਦੇ ਦਿੰਦੇ ਆ ਵੀ ਤੁਸੀਂ ਘਰੇ ਬਹਿ ਕੇ ਪੈਸੇ ਕਮਾ ਸਕਦੇ ਹੋ। ਤੇ ਉਹ ਪਹਿਲੀਆਂ ਤਾਂ ਵਿਚਾਰੀ ਵਿਹਲੀਆਂ ਹੁੰਦੀਆਂ ਘਰੇ, ਉਹ ਕਹਿੰਦੀਆਂ ਲੈ ਘਰੇ ਬੈਠੇ ਉਹ ਵੀ ਵਿਹਲੇ ਹੀ ਆ, ਦੋ ਪੈਸੇ ਆਉਣਗੇ। ਇਹ ਚੀਜ਼ਾਂ ਦੇ ਕਰਕੇ ਫਿਰ ਪਿੱਛੇ ਲੱਗ ਜਾਂਦੀਆਂ। ਸੋ ਇਸ ਗੱਲਾਂ ਤੋਂ ਨਾ ਜਿੰਨਾ ਹੋ ਸਕੇ ਬਚ ਕੇ ਰਹੋ।
ਤੇ ਅੱਜ ਕੱਲ ਜਿਹੜਾ ਵੀ ਕੋਈ ਘਰੇ ਆਉਂਦਾ, ਉਹਨੂੰ ਤੁਸੀਂ ਆਪਣਾ ਫੋਨ ਨਹੀਂ ਫੜਾਉਣਾ, ਕਿਉਂਕਿ ਅੱਜ ਕੱਲ ਹਰ ਇੱਕ ਦਾ ਫੋਨ ਹੀ ਆਧਾਰ ਕਾਰਡ ਨਾਲ ਅਟੈਚ ਹੈ
ਹੂੰ
ਹੂੰ
ਤੇ ਸਾਰਿਆਂ ਦੇ ਆਧਾਰ ਕਾਰਡ ਖਾਤਿਆਂ ਨਾਲ ਅਟੈਚ ਨੇ।
ਫਿਰ ਉਹ ਕੱਢ ਕੇ ਪੈਸੇ ਤਿੱਤਰ ਹੋ ਜਾਂਦੇ ਨੇ, ਫਿਰ ਤੁਸੀਂ ਝਾਕੀ ਜਾਂਦੇ ਹੋ ਬੀੜੀ ਵਾਲੇ ਬਲਦ ਜਿਉ।
ਹੂੰ ਫਿਰ ਕੁਝ ਕਰ ਵੀ ਨਹੀਂ ਸਕਦੇ।
ਇਸ ਕਰਕੇ ਹਾਂ, ਇਸ ਕਰਕੇ ਤੁਸੀਂ ਨਾ ਕਿਸੇ ਤੇ ਭਰੋਸਾ ਨਹੀਂ ਕਰਨਾ। ਜੇ ਕਈ ਵਾਰੀ ਕੋਈ ਤੁਹਾਡੇ ਘਰੇ ਕੋਈ ਕੰਪਨੀ ਵਾਲਾ ਆਉਂਦਾ ਵੀ ਇਹ, ਤੁਸੀਂ ਸਾਰੇ ਟੱਬਰ ਨਾਲ ਸਲਾਹ ਕਰਨੀ ਹੈ ਤੇ ਆਪਣੇ ਜਿਹੜੇ ਪੜ੍ਹੇ ਲਿਖੇ ਜਵਾਕ ਨੇ ਉਹਨਾਂ ਨਾਲ ਜ਼ਰੂਰੀ ਨਹੀਂ।
ਹੂੰ ਪਹਿਲਾਂ ਉਹਦੇ ਬਾਰੇ ਰਿਸਰਚ ਜ਼ਰੂਰ ਕਰ ਲਿਓ।
ਹੂੰ ਤੇ ਦੂਜੀ ਗੱਲ, ਕਿਸੇ ਨੂੰ ਕੋਈ ਵੀ ਪੈਸਾ ਦੇਣ ਦਾ ਹੱਕ ਤਾਂ ਹੈ ਹੀ ਨਹੀਂ, ਕਿਉਂਕਿ ਜਿੱਥੇ ਆਪਾਂ ਪੈਸੇ ਕਮਾਉਣੇ ਨੇ ਉੱਥੇ ਕਿਸੇ ਨੂੰ ਕੁਝ ਦੇਣਾ, ਇਹ ਤਾਂ ਕੁਝ ਗੱਲ ਹੀ ਨਹੀਂ ਬਣਦੀ ਕੋਈ। ਸੋ ਪਲੀਜ਼ ਸਾਡੀ ਵੀਡੀਓ ਜੇ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਤੇ ਲਾਈਕ ਕਰਿਓ, ਤੇ ਕਮੈਂਟ ਤੁਸੀਂ ਬਹੁਤ ਘੱਟ ਕਰਦੇ ਹੋ, ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਤੁਹਾਨੂੰ ਸਾਡੇ ਜਿੰਨੇ ਵੀ ਐਪੀਸੋਡ ਸੀ ਤੁਹਾਨੂੰ ਕਿਵੇਂ ਲੱਗੇ, ਤੇ ਐਦਾਂ ਹੀ ਪਿਆਰ ਬਣਾਈ ਰੱਖਿਓ। Thank you.
ਧੰਨਵਾਦ।
ਸਤਿ ਸ਼੍ਰੀ ਅਕਾਲ।